ਇੱਕ ਔਰਤ ਨੇ ਲੰਮੀ ਲੜਾਈ ਲੜੀ, ਸੰਘਰਸ਼ ਕੀਤਾ ਤੇ ਇੱਕ ਵਿਧਾਇਕ ਨੂੰ ਸਜ਼ਾ ਹੁੰਦੀ ਹੈ ਤਰਨਤਾਰਨ ਅਦਾਲਤ 'ਚ, ਖਡੂਰ ਸਾਹਿਬ ਹਲਕੇ ਤੋਂ ਵਿਧਾਇਕ Manjinder Singh Lalpura। ਪਰ ਸਜ਼ਾ ਹੋਈ ਤੋਂ ਬਾਅਦ ਵੀ ਉਹ ਕਿਤੇ ਨਾ ਕਿਤੇ ਹੱਥ ਪੈਰ ਮਾਰ ਰਹੇ ਨੇ, ਜਿਹੜੀ ਕਿ ਕਾਨੂੰਨੀ ਚਾਰਾਜੋਈ ਕਰ ਰਹੇ ਨੇ। ਪੰਜਾਬ ਹਰਿਆਣਾ ਹਾਈ ਕੋਰਟ 'ਚ ਸੁਣਵਾਈ ਸੀ, ਉਸ ਸੁਣਵਾਈ ਦਾ ਕੀ ਬਣਿਆ? ਕਿਉਂਕਿ ਉਹ ਸਟੇ ਮੰਗ ਰਿਹਾ ਵਾਰ-ਵਾਰ ਕਿ ਮੈਨੂੰ ਰਾਹਤ ਦਿੱਤੀ ਜਾਵੇ, ਇਸ ਦੇ ਉੱਤੇ ਰੋਕ ਲਗਾਈ ਜਾਵੇ ਜਿਹੜੀ ਮੈਨੂੰ ਸਜ਼ਾ ਹੋਈ ਹੈ ਇੱਕ ਪੁਰਾਣੇ ਕੇਸ 'ਚ।
ਦੇਖੋ, ਸਭ ਤੋਂ ਵੱਡੀ ਗੱਲ ਕਿ ਜਿਹੜੇ Manjinder Singh Lalpura Khadur Sahib ਤੋਂ MLA, ਉਹ ਇੱਕ ਪੁਰਾਣੇ ਕੇਸ, ਸ਼ਾਇਦ 12 ਸਾਲ ਪੁਰਾਣਾ ਕੇਸ ਆ ਕਿ ਇੱਕ ਐਸਸੀ ਭਾਈਚਾਰੇ ਨਾਲ ਸੰਬੰਧ ਰੱਖਣ ਵਾਲੀ ਕੁੜੀ ਦੇ ਨਾਲ ਛੇੜਛਾੜ, ਕੁੱਟਮਾਰ, ਵੱਖ-ਵੱਖ ਧਾਰਾਵਾਂ ਤਹਿਤ ਕੇਸ ਚੱਲਿਆ। ਉਹ ਕੁੜੀ ਨੂੰ ਜ਼ਬਰ ਝੱਲਣਾ ਪਿਆ ਸਰਕਾਰਾਂ ਦਾ, ਵੱਡੇ ਲੋਕਾਂ ਦਾ। ਅਖੀਰ ਉਹਦੀ ਜਿੱਤ ਹੋਈ। ਮਤਲਬ ਕੁੜੀ ਦੀ ਜਿੱਤ ਨਹੀਂ, ਉਹ ਸਾਰੀਆਂ ਹੀ ਪੰਜਾਬੀ ਧੀਆਂ ਜਾਂ ਦੇਸ਼ ਦੀਆਂ ਧੀਆਂ ਭੈਣਾਂ ਦੀ ਜਿੱਤ ਹੈਗੀ ਆ, ਕਿਉਂਕਿ ਉਹਨੇ ਇੱਕ ਸਬਰ ਦੇ ਨਾਲ, ਸਿਦਕ ਦੇ ਨਾਲ ਲੜਾਈ ਲੜਦੀ ਰਹੀ, ਆਖਰ ਉਹਦੀ ਜਿੱਤ ਹੋਈ ਆ। ਔਰ ਉਹਨੇ ਬਹੁਤ ਸਾਰੀਆਂ ਕੁੜੀਆਂ ਨੂੰ ਜਾਂ ਔਰਤ ਜਾਤ ਨੂੰ ਇੱਕ ਮੈਸੇਜ ਦਿੱਤਾ ਹੈਗਾ ਕਿ ਸਾਨੂੰ ਚੁੱਪ ਕਰਕੇ ਨਹੀਂ ਬੈਠਣਾ ਚਾਹੀਦਾ, ਸਾਨੂੰ ਵਿਕਣਾ ਨਹੀਂ ਚਾਹੀਦਾ, ਸਾਨੂੰ ਡਰਨਾ ਨਹੀਂ ਚਾਹੀਦਾ, ਸਾਨੂੰ ਝੁਕਣਾ ਨਹੀਂ ਚਾਹੀਦਾ। ਹੁਣ ਦੂਜੀ ਗੱਲ ਉਹ ਆ ਗਈ ਮਸਲਾ ਕਿ ਉਹਨੂੰ 4 ਸਾਲ ਦੀ Manjinder Singh Lalpura ਉਹਨਾਂ ਨੂੰ ਜਿਹੜੀ ਆ ਸਜ਼ਾ ਹੋ ਗਈ। ਇਸ ਟਾਈਮ ਉਹ ਜੇਲ੍ਹ ਦੇ ਵਿੱਚ ਨੇ। ਉਹ ਕਿਉਂਕਿ ਸਾਡਾ ਕਾਨੂੰਨ ਆਗਿਆ ਸਾਨੂੰ ਦਿੰਦਾ ਕਿ ਤੁਸੀਂ ਤੁਹਾਡੇ ਖਿਲਾਫ ਜੇ ਸਜ਼ਾ ਹੋਈ ਤੁਸੀਂ ਉਹਨੂੰ ਚੁਣੌਤੀ ਦੇ ਸਕਦੇ ਹੋ। ਹੁਣ ਕਿਉਂਕਿ ਉਹਨੇ ਸਸਪੈਂਡ ਸਜ਼ਾ ਵਾਸਤੇ ਵੀ ਸਟੇ ਮੰਗੀ ਹੋਈ ਆ, ਉਹਦੀ ਤਾਂ ਜਿਹੜੀ ਐਮਐਲਏਸ਼ਿਪ ਬਚਦੀ ਹੈਗੀ ਹੈ। ਜੇ ਉਹਨੂੰ ਸਟੇ ਨਹੀਂ ਮਿਲਦੀ ਤੇ ਉਹਦੀ ਜਿਹੜੀ ਮੈਂਬਰਸ਼ਿਪ ਆ ਉਹ ਲਾਜ਼ਮੀ ਤੌਰ ਤੇ ਖਤਮ ਹੋ ਜਾਊਗੀ। ਉਹਨੇ ਜਿਹੜੀ ਪਟੀਸ਼ਨ ਪਾਈ ਉਹਦੇ 'ਚ ਉਹਨੇ ਦੋ ਅਪੀਲਾਂ ਕੀਤੀਆਂ, ਇੱਕ ਕਿ ਜਿਹੜੀ ਕਨਵਿਕਸ਼ਨ ਹੋਈ ਆ ਉਸ 'ਤੇ ਮੈਨੂੰ ਜ਼ਮਾਨਤ ਦਿੱਤੀ ਜਾਵੇ, ਦੂਜਾ ਮੈਨੂੰ ਸਟੇ ਦਿੱਤਾ ਜਾਵੇ। ਕਿ ਸਟੇ ਇਸ ਕਰਕੇ ਮੰਗੀ ਕਿ ਐਮਐਲਏਸ਼ਿਪ ਰੱਖਣੀ ਹੈਗੀ ਆ, ਜ਼ਮਾਨਤ ਇਸ ਕਰਕੇ ਆ ਕਿ ਮੈਂ ਬਾਹਰ ਆ ਕੇ ਆਪਣੇ ਹਲਕੇ ਦੇ ਜਿਹੜੇ ਕੰਮਕਾਜ ਕਰ ਸਕਦਾ। ਕੱਲ੍ਹ ਨੂੰ ਕੀ ਫੈਸਲਾ ਆਉਣਾ ਵਾ ਉਦੋਂ ਬਾਅਦ 'ਚ ਦੇਖੀ ਜਾਊ, ਪਰ ਹੁਣ 13 ਤਰੀਕ ਤੱਕ ਤੇ ਉਹ ਜੇਲ੍ਹ ਦੇ ਵਿੱਚ ਰਹਿਣਗੇ। ਅੱਜ ਜਿਹੜੀ ਸੁਣਵਾਈ ਸੀ ਉਹਦੇ 'ਚ ਜਿਹੜੇ ਕੁੜੀ ਵਾਲੇ ਵਕੀਲ, ਕੁੜੀ ਪਾਸਿਓਂ ਜਿਹੜਾ ਵਕੀਲ ਆ, ਉਹਨੇ ਕਿਹਾ ਕਿ ਅਸੀਂ ਇਸ ਕੇਸ ਦੇ ਵਿੱਚ ਹੋਰ ਐਵੀਡੈਂਸ ਲਾਉਣੇ, ਸਾਡੇ ਕੋਲ ਹੋਰ ਸਬੂਤ ਨੇ। ਅੱਜ ਉੱਦਾਂ ਸੁਣਵਾਈ ਹੋ ਜਾਣੀ ਸੀ ਜਾਂ ਅੱਜ ਉਹਨੂੰ ਸਟੇ ਮਿਲ ਜਾਂਦੀ ਜਾਂ ਜ਼ਮਾਨਤ ਮਿਲ ਜਾਂਦੀ ਅੱਜ ਸੀ, ਪਰ ਉਹ ਦੂਜੀ ਧਿਰ ਕਹਿੰਦੀ ਕਿ ਇਸ ਕੇਸ ਦੇ ਵਿੱਚ, ਕਿਉਂਕਿ ਉਹ ਵੀ ਹੁਣ ਜਿੱਥੇ ਜਿੱਥੇ ਇਹ ਭੱਜਣਗੇ, ਇਸੇ ਕਰਕੇ ਸਿਆਣੇ ਕਹਿੰਦੇ ਨੇ ਕਿ ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਹੁੰਦੇ ਨੇ। ਜਿੱਥੇ Manjinder Singh Lalpura ਜਾਊਗਾ ਉੱਥੇ ਉਹ ਕੁੜੀ ਵੀ ਜਾਏਗੀ। ਇਹ ਜ਼ਮਾਨਤ ਵੀ ਲਏਗਾ, ਸਟੇ ਵੀ ਲਏਗਾ, ਉਹ ਹਰ ਜਗ੍ਹਾ ਅਪੋਜ਼ ਕਰੇਗੀ। ਉਹ ਤੋਂ ਹਾਈ ਕੋਰਟ ਆ, ਜੇ ਕੱਲ੍ਹ ਨੂੰ ਇਹਨੂੰ ਡਬਲ ਬੈਂਚ ਕੋਲ ਜਾਣਾ ਪਿਆ, ਫਿਰ ਸੁਪਰੀਮ ਕੋਰਟ ਜਾਣਾ ਪਿਆ, ਫਿਰ ਐਸ ਐਸ ਫਿਰ ਜਾਣਾ ਪਿਆ ਨਾ ਰਿਵੀਜ਼ਨ ਵਾਸਤੇ, ਉਹ ਨਾਲ ਨਾਲ ਚੱਲੂਗਾ ਕੇਸ। ਉਹ ਹਰ ਜਗ੍ਹਾ ਅਪੋਜ਼ ਕਰੂਗੀ। ਉਹ ਤੇ ਚਾਹੇਗੀ ਕਿ ਇਹਨੂੰ ਕਿਤੋਂ ਵੀ ਨਾ ਇਨਸਾਫ ਮਿਲੇ, ਉਹ ਤੇ ਚਾਹੇਗੀ ਇਹਨੂੰ ਸਟੇ ਨਾ ਮਿਲੇ ਨਾ।
ਇਹ ਵੈਸੇ ਵੀ ਕੇਸ
ਹੁਣ ਤੇ ਅੱਜ ਉਹਦੇ ਵਕੀਲ ਨੇ ਜਿਹੜਾ ਵਾ ਉਹਨੇ ਵਕੀਲ ਨੇ ਕਿਹਾ ਕਿ ਅਸੀਂ ਹੋਰ ਇਹਦੇ 'ਚ ਐਵੀਡੈਂਸ ਜਾਂ ਸਬੂਤ ਦੇਣੇ ਹੈਗੇ ਨੇ, ਤਾਂ ਕਰਕੇ ਫਿਰ ਕੋਰਟ ਉਹਨੂੰ ਵੀ ਮੌਕਾ ਦੇਗੀ। ਕੋਰਟ ਨੇ ਫਿਰ ਇਸ ਕੇਸ ਦੇ ਵਿੱਚ ਹੁਣ 13 ਤਰੀਕ ਅਕਤੂਬਰ ਨੂੰ ਸੁਣਵਾਈ ਰੱਖ ਦਿੱਤੀ। ਉਸ ਦਿਨ ਜਿਹੜੀ ਪਟੀਸ਼ਨ ਦੇ ਨਾਲ ਜਿਹੜੀਆਂ ਐਪਲੀਕੇਸ਼ਨਸ ਲਾਈਆਂ ਨੇ, ਉਹਦੇ 'ਚ ਦੇਖਦੇ ਕੋਰਟ ਇਹਨਾਂ ਨੂੰ ਜ਼ਮਾਨਤ ਮਿਲਦੀ ਦਿੰਦੇ ਨੇ ਤੇ ਨਾਲ ਦੀ ਨਾਲ ਜਿਹੜੀ ਸਜ਼ਾ ਹੋਈ ਆ ਤਰਨਤਾਰਨ ਦੀ ਅਦਾਲਤ ਵੱਲੋਂ, ਉਸ 'ਤੇ ਸਟੇ ਮਿਲਦਾ ਕਿ ਨਹੀਂ ਮਿਲਦਾ।
ਇਸ ਕੇਸ 'ਚ ਇੱਕ ਦਿਲਚਸਪ ਗੱਲ ਇਹ ਵੀ ਹੈ ਨਾ ਕਿ ਬੇਸ਼ੱਕ ਇਹ ਕਾਨੂੰਨੀ ਚਾਰਾਜੋਈ ਵਾਸਤੇ ਇਹਨਾਂ ਕੋਲ ਰਸਤੇ ਹੈ, ਪਹਿਲਾਂ ਪੰਜਾਬ ਹਰਿਆਣਾ ਹਾਈ ਕੋਰਟ ਦਾ, ਫਿਰ ਸੁਪਰੀਮ ਕੋਰਟ। ਇਸ ਕੇਸ ਦੀ ਤਾਂ ਸ਼ੁਰੂਆਤ ਹੀ ਸੁਪਰੀਮ ਕੋਰਟ ਦੀਆਂ ਹਦਾਇਤਾਂ ਤੋਂ ਹੋਈ ਸੀ, ਇਸ ਕਰਕੇ ਵੀ ਪਲੜਾ ਜਿਹੜਾ ਉਹ ਪੀੜਤ ਧਿਰ ਦਾ ਭਾਰੀ ਹੈ ਇਸ ਕੇਸ 'ਚ।
ਇਹ ਲਾਜ਼ਮੀ ਤੌਰ ਤੇ, ਕਿਉਂਕਿ ਦੇਖੋ ਮਸਲਾ ਐਡਾ ਜ਼ਿਆਦਾ ਸੀਰੀਅਸ ਸੀ, ਸ਼ਰੇਆਮ ਪੁਲਿਸ ਵਾਲਿਆਂ ਨੇ ਜਿਹੜਾ ਵਾ ਉਹ ਕੁੜੀ ਨੂੰ ਕੁੱਟਿਆ ਸੀ ਰੋਡ ਤੇ, ਫਿਰ ਛੇੜਛਾੜ ਹੋਈ ਨਾ, ਮਸਲਾ ਤਾਂ ਬਹੁਤ ਜ਼ਿਆਦਾ ਸੀਰੀਅਸ ਸੀ ਉਦੋਂ। ਹਾਲਾਂਕਿ ਇੱਥੇ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ, ਪਰ ਉਹ ਅਖਬਾਰਾਂ 'ਚ, ਚੈਨਲਾਂ 'ਚ ਇੰਨਾ ਮਸਲਾ ਚੱਲਿਆ, ਉਹ ਸੁਪਰੀਮ ਕੋਰਟ ਨੇ ਨੋਟਿਸ ਲਿਆ। ਸੁਪਰੀਮ ਕੋਰਟ ਦੀ ਡਾਇਰੈਕਸ਼ਨ ਤੇ ਇਹਨੂੰ ਕੁੜੀ ਸਮੇਤ ਪਰਿਵਾਰ ਨੂੰ ਪੈਰਾਮਿਲਟਰੀ ਫੋਰਸ ਘਰ ਲੱਗੀ ਰਹੀ ਹੈਗੀ ਹੈ ਨਾ। ਡਰ ਸੀ ਇੱਕ ਪਾਸੇ ਨਾ, ਔਰ ਬਹੁਤ ਵੱਡਾ ਉਦੋਂ ਇਸ਼ੂ ਬਣ ਗਿਆ ਪੰਜਾਬ ਦੇ ਵਿੱਚ ਕਰਕੇ। ਉਹ ਜਿਹੜਾ ਇਹ ਸੁਪਰੀਮ ਕੋਰਟ ਵੱਲੋਂ ਸੂ ਮੋਟੂ ਲਿਆ ਗਿਆ, ਲਾਜ਼ਮੀ ਤੌਰ ਤੇ ਉਹ ਪੁਲਿਸ ਦੀ ਇਨਵੈਸਟੀਗੇਸ਼ਨ ਤੇ ਅਸਰ ਰਿਹਾ, ਲੋਕਲ ਜੁਡੀਸ਼ਰੀ ਤੇ ਰਿਹਾ ਹੈਗਾ, ਕਿਉਂਕਿ ਸੁਪਰੀਮ ਕੋਰਟ ਦਾ ਕੇਸ ਸੀ ਨਾ, ਨਿਗਰਾਨੀ ਸੀ, ਡਰ ਹੁੰਦਾ ਨਾ ਕਿ ਸੁਪਰੀਮ ਕੋਰਟ ਦੇ ਆਰਡਰਾਂ ਤੇ ਹੀ ਇਹ ਜਾਂਚ ਚੱਲ ਰਹੀ ਹੈ।
ਨਿਗਰਾਨੀ।
ਇਸ ਕਰਕੇ ਦੇਖੋ ਪੁਲਿਸ ਨੇ ਵੀ ਪ੍ਰੋਪਰ ਇਨਵੈਸਟੀਗੇਸ਼ਨ ਕੀਤੀ, ਪਤਾ ਸੀ ਕਿ ਕੱਲ੍ਹ ਨੂੰ ਜੇ 19-21 ਕਰਦੇ ਤੇ ਫਿਰ ਸੁਪਰੀਮ ਕੋਰਟ ਦਾ ਜਿਹੜਾ ਡੰਡਾ ਨਾ ਉਹ ਬੜੀ ਜ਼ੋਰ ਦੀ ਵੱਜਣਾ ਸੀ। ਇਸ ਕਰਕੇ ਹੁਣ ਜਿਹੜੀ ਆਹ ਵਾਲਾ, ਕਿਉਂਕਿ ਸਜ਼ਾ ਹੋ ਗਈ, ਇੱਕ ਦੋਸ਼ੀ ਨੂੰ ਸਜ਼ਾ ਮਿਲ ਗਈ ਹੈ ਨਾ, ਹੁਣ ਉਸ ਤੋਂ ਅੱਗੇ ਜਿਹੜੀ ਜ਼ਮਾਨਤ ਮਿਲਦੀ ਆ ਉਹ ਹਾਈ ਕੋਰਟ ਨੇ ਦੇਖਣਾ ਗਾ ਕਿ ਉਹ ਜ਼ਮਾਨਤ ਦਾ ਹੱਕਦਾਰ ਹੈ, ਉਹਨੂੰ ਸਟੇ ਦੇਣੀ ਚਾਹੀਦੀ ਕਿ ਨਹੀਂ ਦੇਣੀ ਚਾਹੀਦੀ ਹੈਗੀ, ਕਿ ਪਹਿਲਾਂ ਹੀ ਸੁਪਰੀਮ ਕੋਰਟ ਕਹਿ ਰਹੀ ਹੈਗੀ ਆ ਮੈਂਬਰ ਪਾਰਲੀਮੈਂਟ ਮੌਜੂਦਾ ਤੇ ਹਾਰੇ ਹੋਏ ਐਮਐਲਏ ਦੇਸ਼ ਦੇ ਜਿੰਨੇ ਵੀ 4700 ਹੈਗੇ ਨੇ ਜਿੱਤੇ ਹਾਰੇ, ਜਿਨ੍ਹਾਂ ਦੇ ਖਿਲਾਫ ਵੀ ਵੱਖ-ਵੱਖ ਕੇਸਾਂ 'ਚ ਜਿਹੜੇ ਕੇਸ ਚੱਲ ਰਹੇ ਨੇ, ਜਿਹੜੀ ਇੰਨੀ ਪੈਂਡੈਂਸੀ ਪਈ ਆ, ਸੁਪਰੀਮ ਕੋਰਟ ਤੇ ਵਾਰ-ਵਾਰ ਹਾਈ ਕੋਰਟ ਨੂੰ ਕਹਿ ਰਹੀ ਕਿ ਤੁਸੀਂ ਨਿਪਟਾਰਾ ਕਿਉਂ ਨਹੀਂ ਕਰਦੇ ਹੈਗੇ। ਹਰ ਸਟੇਟ ਦੀ ਜਿਹੜੀ ਹਾਈ ਕੋਰਟ ਆ ਉੱਥੇ ਇੱਕ ਡੈਜਿਗਨੇਟ ਜੱਜ ਲਾ ਦਿੱਤਾ ਗਿਆ ਸੁਪਰੀਮ ਕੋਰਟ ਵੱਲੋਂ। ਪੰਜਾਬ ਦੇ ਵਿੱਚ ਵੀ ਇੱਕ ਡੈਜਿਗਨੇਟ ਆ ਜੱਜ ਆ, ਪੰਜਾਬ ਅਤੇ ਹਰਿਆਣਾ ਹਾਈ ਕੋਰਟ, ਵੀ ਜਿਹੜੇ ਵੀ ਐਮਐਲਏ ਨੇ ਮੌਜੂਦਾ ਜਿਨ੍ਹਾਂ ਦੇ ਖਿਲਾਫ ਕੇਸ ਚੱਲਦਾ ਜਾਂ ਐਮਪੀ, ਜਿਹੜੇ ਵੀ member parliament, MLA, ex MP and MLA, ਉਹ ਉੱਥੇ ਡੈਜਿਗਨੇਟ ਜੱਜ ਆ ਕਿ ਜਲਦੀ ਤੋਂ ਜਲਦੀ ਇਹ ਨਿਪਟਾਰਾ ਕੀਤਾ ਜਾਵੇ, ਕਿਉਂਕਿ ਸਾਡੀ ਪਾਰਲੀਮੈਂਟ ਦੇ ਵਿੱਚ ਹੀ 85-86% ਜਿਹੜੇ ਲੋਕ ਨੇ, ਮਤਲਬ ਅੱਧੀ ਤੋਂ ਪਾਰਲੀਮੈਂਟ ਸਾਡੀ ਉਹਦੇ 'ਚ ਅਗਵਾ ਕਰਨ ਵਾਲੇ, ਰੇਪਿਸਟ, ਕ੍ਰਿਮੀਨਲ ਮਾਈਂਡ ਦੇ ਜਿਹੜੇ ਲੋਕ ਬੈਠੇ ਨੇ, ਤੇ ਇਦਾਂ ਦਾ ਜਿਹੜੇ ਅੰਕੜੇ ਉਹ ਅਸੈਂਬਲੀ ਦੇ ਵਿੱਚ ਵੀ ਆ। ਉਹਦੇ ਸਾਨੂੰ ਲੋਕਾਂ ਨੂੰ ਚਾਹੀਦਾ ਨਾ, ਜਦੋਂ ਇਹ ਐਮਪੀ ਬਣਦੇ ਨੇ, ਜਦੋਂ ਐਮਐਲਏ ਚੜ੍ਹਦੇ, ਅਸੀਂ ਇਹਨਾਂ ਲੋਕਾਂ ਨੂੰ ਜਿਤਾਉਣਾ ਕਿ ਨਹੀਂ, ਜਾਂ ਉਦੋਂ ਤਾਂ ਅਸੀਂ ਧੌਣ ਚੋਂ ਕਿੱਲਾ ਕੱਢਣਾ ਹੁੰਦਾ।
ਵੀ ਆਹ ਜਿਹੜਾ ਬੰਦਾ ਨਾ, ਇਹ ਪਿਛਲੀ ਵਾਰ MLA ਸੀ, ਇਹਦੀ ਧੌਣ ਚੋਂ ਕਿੱਲਾ ਕੱਢਣਾ, ਭਾਵੇਂ ਅਗਲੀ ਵਾਰ ਕਿਸੇ ਚੋਰ ਉਚੱਕੇ ਨੂੰ ਬਣਾ ਦਿਓ। ਉਹੀ ਹੋਇਆ ਜਦ ਖਡੂਰ ਸਾਹਿਬ ਦੇ ਲੋਕਾਂ ਨੂੰ ਪਤਾ ਸੀ ਕਿ ਇਹਨੇ ਜਿਹੜਾ ਮਨਜਿੰਦਰ ਸਿੰਘ ਹੁਣ ਲਾਲਪੁਰਾ ਆਪਣੇ ਆਪ ਨੂੰ ਲਿਖਦੇ ਨੇ, ਉਦੋਂ ਮਨਜਿੰਦਰ ਸਿੰਘ ਸਾਬਾ ਲਿਖਦਾ ਹੁੰਦਾ ਸੀ, ਠੀਕ ਹੈ, ਵੀ ਮਨਜਿੰਦਰ ਸਿੰਘ ਸਾਬਾ ਦੇ ਖਿਲਾਫ ਪਰਚਾ ਦਰਜ ਹੋਇਆ ਇੱਕ ਕੁੜੀ ਦੀ ਛੇੜਛਾੜ, ਉਦੋਂ ਲੋਕੀ ਕਹਿੰਦੇ ਕੋਈ ਨਹੀਂ ਜਿਤਾ ਦਿਓ, ਕਿਸੇ ਨੂੰ ਕੀ ਪਤਾ ਸੀ ਕਿ ਇਹ ਵੀ ਹੋ ਜਾਣਾ। ਹੁਣ ਉੱਥੋਂ ਦੇ ਜਿਹੜੇ ਸਪੋਰਟਰ ਨੇ ਕਹਿੰਦੇ ਕਿ ਸਾਡੇ MLA ਨੂੰ ਇਨਸਾਫ ਨਹੀਂ ਮਿਲਿਆ, ਤੇ 12 ਸਾਲ ਬਾਅਦ ਜਿਸ ਕੁੜੀ ਨੂੰ ਇਨਸਾਫ ਮਿਲਿਆ ਉਹਨੂੰ ਕਹਿੰਦੇ ਕਿ ਨਹੀਂ ਸਾਡੇ MLA ਧੱਕਾ ਹੋਇਆ।
ਇਸ ਮਾਮਲੇ ਵਿੱਚ ਤਾਂ aam aadmi party ਲਈ ਵੀ ਹੈਰਾਨ ਕਰਨ ਵਾਲੀ ਗੱਲ ਹੈ ਕਿ ਉਹਨਾਂ ਨੇ ਇਸ ਮਾਮਲੇ 'ਚ ਕੋਈ ਫੈਸਲਾ ਲੈਣਾ ਤਾਂ ਦੂਰ ਦੀ ਗੱਲ ਹੈ, ਇੱਕ ਟਿੱਪਣੀ ਤੱਕ ਨਹੀਂ ਕੀਤੀ ਕਿ ਅਦਾਲਤ ਨੇ ਠੀਕ ਕੀਤਾ ਨਹੀਂ ਕੀਤਾ, ਉਹ ਚੁੱਪ ਹੀ ਕਰ ਗਏ ਇਸ ਕੇਸ 'ਚ।
ਤੁਸੀਂ ਦੇਖੋ ਇਸ ਮਸਲੇ ਦੇ ਵਿੱਚ ਛੱਡੋ, ਮਨਜਿੰਦਰ ਸਿੰਘ ਲਾਲਪੁਰਾ 12 ਸਾਲ ਕੇਸ ਦੇ ਵਿੱਚ ਉਹਨੂੰ ਸਜ਼ਾ ਹੋਈ, ਨਾ ਕਿਸੇ ਅਕਾਲੀ ਨੇ, ਨਾ ਕਿਸੇ ਕਾਂਗਰਸੀ, ਨਾ ਕਿਸੇ ਭਾਜਪਾਈ ਨੇ। 376 ਦਾ ਪਰਚਾ ਹਰਮੀਤ ਸਿੰਘ ਪਠਾਨ ਮਾਜਰਾ ਦੇ ਖਿਲਾਫ ਹੋਇਆ, ਨਾ ਕਿਸੇ ਅਕਾਲੀ ਨੇ, ਨਾ ਕਿਸੇ ਕਾਂਗਰਸੀ ਨੇ, ਭਾਜਪਾਈ ਨੇ। ਮਤਲਬ ਸਾਰੇ ਹੀ ਮਾਸੀ ਮਾਮਿਆਂ ਦੇ ਭੂਆ ਦੇ ਮੁੰਡੇ ਆ, ਸਾਰੇ ਹੀ ਇਦਾਂ ਦੇ ਲੋਕ ਨੇ। ਮਤਲਬ ਕਿਸੇ ਨੇ ਨਹੀਂ ਦਿਖਾਇਆ ਵੀ ਆ ਮਨਜਿੰਦਰ ਸਿੰਘ ਲਾਲਪੁਰੇ ਦਾ ਜਿਹੜਾ ਵਾ ਸਜ਼ਾ ਹੋ ਗਈ, ਇਹਦੀ ਮੈਂਬਰਸ਼ਿਪ ਖਾਰਜ ਕਰੋ, ਉਹਨੂੰ ਭਗੌੜਾ ਕਰਾਰ ਦਿੱਤਾ ਗਿਆ, ਫਰਾਰ ਵਾ, ਉਹਨੂੰ ਪਾਰਟੀ ਚੋਂ ਬਾਹਰ ਕੱਢਿਆ। ਨਹੀਂ, ਉਲਟਾ ਅਕਾਲੀ ਦਲ ਉਹਦੇ ਜਾ ਕੇ ਮਦਦ ਕਰ ਰਹੇ ਹੈਗੇ ਨੇ। ਅਕਾਲੀ ਦਲ ਕਿਉਂ ਮਦਦ ਕਰ ਰਹੇ ਨੇ ਸਾਰੀ ਦੁਨੀਆ ਨੂੰ ਪਤਾ ਹੈਗਾ। ਉਹਨਾਂ ਬਿਕਰਮ ਸਿੰਘ ਮਜੀਠੀਆ ਦੇ ਹੱਕ 'ਚ ਨਹੀਂ ਅਕਾਲੀ ਦਲ ਖੜਾ ਹੋ ਰਿਹਾ,
ਜਿੰਨਾ ਪਟਿਆਲੇ ਵਾਲੇ ਭੱਜੇ ਫਿਰਦੇ,
ਜਿੰਨੇ ਪਟਿਆਲੇ ਵਾਲੇ ਭੱਜੇ ਫਿਰਦੇ। ਹੁਣ ਪਟਿਆਲੇ ਵਾਲਿਆਂ ਦਾ ਕੀ ਇੰਟਰਸਟ ਹੈਗਾ ਉਹ ਜੱਗ ਜਾਣਦਾ ਹੈਗਾ। ਪਟਿਆਲੇ ਤੋਂ ਨਾਭਾ ਕਿੰਨਾ ਵਾ, ਸ਼ਾਇਦ 25 ਕਿ 30 ਕਿਲੋਮੀਟਰ ਆ, ਉੱਥੇ ਨਹੀਂ ਜਾਂਦੇ ਹੈਗੇ ਪਟਿਆਲੇ ਵਾਲੇ, ਪਰ ਉਹਦਾ ਘਰ ਵਾਲੀ ਠੀਕ ਹੈ ਬਿਮਾਰ ਨੇ, ਮਿਸਿਸ ਪਠਾਨ ਮਾਜਰਾ, ਠੀਕ ਹੈ, ਪਤਾ ਲੈਣਾ ਚਾਹੀਦਾ ਹੈਗਾ, ਪਰ ਉੱਥੇ ਅਕਾਲੀ ਦਲ ਵੀ ਇਕੱਠਾ ਹੋ, ਟਕਸਾਲੀ ਵੀ ਜਾ ਰਹੇ ਨੇ, ਨਾਅਰੇ ਵੀ ਲਾਏ ਕਿ ਨਹੀਂ।
ਜੀ। ਨਾਰੇ ਲਾਏ ਗਏ।
ਮਤਲਬ ਜਿਹੜੀ ਆਪੋਜੀਸ਼ਨ ਨੇ ਇਹਨਾਂ ਕੋਲ ਅਸਤੀਫੇ ਮੰਗਣੇ ਸੀ ਵੀ ਇਹਨਾਂ ਨੂੰ ਪਾਰਟੀ ਚੋਂ ਬਾਹਰ ਕੱਢੇ, ਉਹ ਆਪੋਜੀਸ਼ਨ ਇਹਨਾਂ ਦੇ ਹੱਕ ਦੇ ਵਿੱਚ ਆ। ਮਤਲਬ ਤੁਸੀਂ ਦੇਖੋ ਕਿ ਕਾਂਗਰਸੀ, ਬੀਜੇਪੀ, ਅਕਾਲੀ ਦਲ ਜਿਹੜੇ ਇੱਦਾਂ ਦੇ ਲੋਕ ਨੇ ਜਿਨ੍ਹਾਂ ਦੇ ਖਿਲਾਫ ਮੁਕੱਦਮੇ ਦਰਜ ਸੀਰੀਅਸ 376 ਕੇ ਨੂੰ 374 ਦੇ ਤਹਿਤ ਜਿਹੜਾ ਵਾ ਸਜ਼ਾ ਹੋਈ ਆ, ਉਹ ਉਹਦੇ ਖਿਲਾਫ ਉਹਦੇ ਹੱਕ ਦੇ ਵਿੱਚ ਹੈ ਨੇ, ਕੋਈ ਵਿਰੋਧ ਦੇ ਵਿੱਚ ਨਹੀਂ ਹੈ। ਮਤਲਬ ਇਹ ਇਸ ਤੋਂ ਕੀ ਲੱਗਦਾ ਹੈਗਾ ਵੀ ਕੱਲ੍ਹ ਨੂੰ ਕਰਪਸ਼ਨ ਵਾਲੇ ਮਸਲੇ 'ਚ ਫੜੇ ਜਾਣਗੇ, ਇਹਨੇ ਕੋਈ ਗੱਲ ਨਹੀਂ ਹੈ ਨਾ। ਮਤਲਬ ਇਵੇਂ ਲੱਗਦਾ ਕਿ ਇਹਨਾਂ ਦਾ ਅਜਿਹੇ ਕੇਸਾਂ ਦੇ ਵਿੱਚ ਅੰਦਰ ਖਾਤੇ ਸਾਰਿਆਂ ਦਾ ਸਮਝੌਤਾ ਹੋ ਚੁੱਕਾ ਵੀ ਤੁਸੀਂ ਤੁਹਾਡੇ ਵਾਰੀ ਅਸੀਂ ਨਹੀਂ ਬੋਲਾਂਗੇ, ਸਾਡੇ ਵਾਰੀ ਤੁਸੀਂ ਨਾ ਬੋਲਿਓ। ਮਤਲਬ ਇਹ ਸਿਆਸਤ ਆ ਪੰਜਾਬ ਦੀ। ਮਤਲਬ ਘੱਟੋ ਘੱਟ ਚਲੋ ਪੈਸੇ ਜੋ ਪੰਜਾਬ ਨੂੰ ਤੁਸੀਂ ਲੁੱਟਣਾ ਲੁੱਟੋ, ਪਹਿਲਾਂ ਵੀ ਤੁਸੀਂ ਲੁੱਟਦੇ ਹੋ, ਹੁਣ ਵੀ ਲੁੱਟ ਰਹੇ, ਕੋਈ ਨਹੀਂ ਬੋਲਦਾ, ਪਰ ਘੱਟੋ ਘੱਟ ਕਰੈਕਟਰ ਵਾਲੇ ਮਸਲੇ ਦੇ ਵਿੱਚ ਤਾਂ ਬੋਲੋ ਨਾ। ਇੱਕ MLA ਦੇ ਖਿਲਾਫ ਸਜ਼ਾ ਹੋਈ, ਇੱਕ MLA ਦੇ 376, ਮਤਲਬ ਇਹ ਕਹਿਣਗੇ ਵੀ ਕੱਲ੍ਹ ਨੂੰ ਸਾਡੇ ਤੇ ਵੀ ਹੋ ਸਕਦਾ, ਇਸ ਕਰਕੇ ਚੁੱਪ ਕਰ ਪਏ। ਹੁਣ BJP ਇਸ ਕਰਕੇ ਨਹੀਂ ਬੋਲਦੇ, ਕਿਉਂਕਿ ਪੂਰੇ ਵਰਲਡ ਨੇ ਆ ਕੇ ਕੁੜੀਆਂ ਉੱਥੇ ਦਿੱਲੀ ਇਨਸਾਫ ਵਾਸਤੇ ਤਰਸਦੀਆਂ ਰਹੀਆਂ, ਉਹਨਾਂ ਨੂੰ ਇਨਸਾਫ ਹੀ ਦੇਣਾ, ਉਹਨਾਂ ਨੂੰ ਕੁੱਟਿਆ ਗਿਆ। ਬੀਜੇਪੀ ਦਾ ਐਮਪੀ ਸੀ। ਹਰਿਆਣੇ ਦੇ ਵਿੱਚ ਇੱਕ ਮਿਨਿਸਟਰ ਨੂੰ ਨਹੀਂ ਬਾਹਰ ਕੱਢਿਆ ਗਿਆ। ਉਨਾਓ ਦੇ ਵਿੱਚ, ਯੂਪੀ ਦੇ ਵਿੱਚ ਇੱਕ ਐਮਐਲਏ ਨੇ ਐਸਸੀ ਪਰਿਵਾਰ ਦੇ ਨਾਲ ਸਾਰਾ ਪਰਿਵਾਰ ਮਾਰ ਦਿੱਤਾ, ਇਹ ਨਹੀਂ ਆ। ਬਿਲਕਿਸ ਬਾਨੋ ਵਾਲੇ ਮਸਲੇ ਤੇ ਬੀਜੇਪੀ ਦੇ ਬੰਦੇ ਹੋ ਗਏ ਨਾ। ਇਸ ਕਰਕੇ ਇਹ ਸਾਰੀਆਂ ਪਾਰਟੀਆਂ ਦਾ ਹੀ ਕਰੈਕਟਰ ਇਹ ਹੈ, ਜਦੋਂ ਪੂਰੀ ਪਾਰਲੀਮੈਂਟ ਦੇ ਵਿੱਚ ਹੀ 50% ਤੋਂ ਜ਼ਿਆਦਾ ਕ੍ਰਿਮੀਨਲ ਤੇ 10-15 ਕਰਪਟ ਬੰਦੇ ਬੈਠੇ ਹੋਣ ਕਿ ਜਿਨ੍ਹਾਂ ਦੇ ਖਿਲਾਫ ਕੇਸ ਚੱਲਦੇ, ਉੱਥੋਂ ਆਮ ਲੋਕਾਂ ਨੂੰ ਕਿਵੇਂ ਇਨਸਾਫ ਮਿਲ ਸਕਦਾ? ਇਸ ਕਰਕੇ ਮਨਜਿੰਦਰ ਸਿੰਘ ਲਾਲਪੁਰਾ ਦਾ ਸਵਾਲ ਲਾ ਲਓ, ਹਰਮੀਤ ਸਿੰਘ ਪਠਾਨ ਮਾਜਰਾ ਸਾਹਿਬ ਦਾ ਲਾ ਲਓ, ਜਾਂ ਇਹ ਵਾਲਾ ਲਾ ਲਓ ਹੁਣ ਡਾਕਟਰ ਬਲਬੀਰ ਸਿੰਘ, ਕਿਸੇ ਆਪੋਜੀਸ਼ਨ ਪਾਰਟੀ ਨੇ ਅਸਤੀਫਾ ਨਹੀਂ ਮੰਨਿਆ, ਕਿਉਂਕਿ ਉਹਨਾਂ ਨੂੰ ਪਤਾ ਕਿ ਸਾਡੇ ਬਾਰਿਆਂ ਵੀ ਇਦਾਂ ਹੀ ਹੋਣਾ ਹੈ ਨਾ, ਪਰ ਗਲਤ ਹੈ। ਇਸ ਕਰਕੇ ਪੰਜਾਬ ਦੇ ਲੋਕਾਂ ਨੇ ਜੇ ਪਿਛਲੇ ਅਕਾਲੀ ਬੀਜੇਪੀ ਨੂੰ ਨਹੀਂ ਮਾਫ ਕੀਤਾ ਜਾਂ ਕਾਂਗਰਸ ਨੂੰ ਮਾਫ ਕੀਤਾ, aam aadmi party ਨੂੰ ਵੀ ਲੋਕਾਂ ਨੇ ਮਾਫ ਨਹੀਂ ਕਰਨਾ ਹੈਗਾ। ਜਿਹੋ ਜਿਹੀ ਤੁਸੀਂ ਫਸਲ ਬੀਜੋਗੇ, ਲੋਕੀ ਉਹੋ ਜਿਹੀ ਫਸਲ ਵੱਢਣਗੇ ਜਾਂ ਤੁਹਾਨੂੰ ਉਹੋ ਜਿਹੀ ਫਸਲ ਵੱਢਣੀ ਪਏਗੀ। ਹੁਣ ਦੇਖਦੇ ਹਾਂ ਕਿ ਡਾਕਟਰ ਬਲਬੀਰ ਸਿੰਘ ਦੇ ਮਸਲੇ 'ਚ ਪਾਰਟੀ ਕਿਹੋ ਜਿਹਾ ਸਟੈਂਡ ਲਏਗੀ। ਉਹ ਲਏਗੀ ਸਟੈਂਡ ਜੋ ਮਨਜਿੰਦਰ ਸਿੰਘ ਲਾਲਪੁਰੇ ਵਾਲਾ ਦੇ ਮਸਲੇ ਦੇ ਵਿੱਚ ਜਾਂ ਹਰਮੀਤ ਸਿੰਘ ਪਠਾਨ ਮਾਜਰੇ ਮਸਲੇ, ਵੀ ਉਹਨਾਂ ਨੂੰ ਪਾਰਟੀ 'ਚ ਕੱਢਣਾ ਕੀ ਡਰਾ ਰਹੇ ਨੇ, ਪਾਰਟੀ 'ਚੋਂ ਨਹੀਂ ਕੱਢਿਆ, ਡਰਾ ਰਹੇ ਨੇ। ਤੇ ਹੁਣ ਡਾਕਟਰ ਬਲਬੀਰ ਸਿੰਘ ਦੇ ਮਸਲੇ ਦੇਖਦੇ ਕਿ ਪਾਰਟੀ ਦਾ ਕੀ ਸਟੈਂਡ ਰਹਿੰਦਾ ਹੈ।